ਲੋਕੋਵਾਜ ਟੀਵੀ ਦੇ ਪੱਤਰਕਾਰ ਮਨਿੰਦਰ ਸਿੱਧੂ ਤੇ ਹੋਈ ਐਫਆਈਆਰ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਜਿਸ ਦਿਨ ਇਹ ਗੱਲਬਾਤ ਹੋਈ ਹੈ ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਮੈਂ ਉਸ ਦਿਨ ਗੱਡੀ ਦੇ ਵਿੱਚ ਮੌਜੂਦ ਸੀ ਜਿਹੜਾ ਇਹ ਸੱਚ ਸੀ ਉਹ ਸਾਹਮਣੇ ਆਉਣਾ ਚਾਹੀਦਾ ਮੈਂ ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਵੀ ਇੱਥੇ ਅਸੀਂ ਜਾ ਕੇ ਮੈਂ ਉੱਥੇ ਸੌਂਹ ਖਾਣ ਨੂੰ ਪਿਆਰਾਂ ਵੀ ਮੈਂ ਜਿਉਂਦਾ ਜਾਗਦਾ ਇਸ ਗੱਲ ਦਾ ਗਵਾਹ ਕਿ ਐਮਐਲਏ ਸਾਹਿਬ ਵੇਖ ਸਕਦੇ ਜਿੱਥੇ ਮਰਜੀ ਟੈਸਟ ਕਰਵਾ ਲਓ ਬਾਅਦ ਟੈਸਟ ਕਰਵਾ ਲਓ ਜਿਵੇਂ ਦੀ ਕੋਈ ਟੈਸਟਿੰਗ ਹੁੰਦੀ ਆ ਉਵੇਂ ਕਰਵਾ ਲਓ ਪਰ ਰਾਜੂ ਬਾਈ ਨੇ ਵੀ ਅੱਜ ਵੀਡੀਓ ਪਾਈ ਆ ਵੀ ਇਹ ਸੱਚ ਹੈ ਤੇ ਮੈਂ ਵੀ ਇਹ ਕਹਿਣਾ ਵੀ ਇਹ ਸੱਚ ਹੈ 14 ਤੋਂ ਖੜੇ ਆ ਪਹਿਲਾਂ ਤੋਂ ਵੀ ਖੜੇ ਆ 2012 ਚ ਵੀ ਚੋਣ ਲੜੀ ਪੀਪੀ ਪਾਰਟੀ ਵੇਲੇ ਉਦੋਂ ਦੇ ਅਸੀਂ ਖੜੇ ਆ ਪਰ ਹੁਣ ਜਿਹੜਾ ਸਾਡੇ ਦੇ ਨਜਾਇਜ਼ ਪਰ ਕੇ ਹਲਕਾ ਰਾਮਪਰਾ ਫੂਲ ਚ ਹੋਣ ਲੱਗ ਗਏ ਤੁਸੀਂ ਧਿਆਨ ਨਾਲ ਸੁਣੋ ਕੇਜਰੀਵਾਲ ਸਾਹਿਬ ਤੁਸੀਂ ਕਹਣਿਓ ਕਿ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਂ ਹੀ ਇਹੋ ਜੇ ਕੰਮ ਕਰਾਂਗੇ ਕਿ ਸਾਡੀ ਮੁੜ ਤੋਂ ਦਿੱਲੀ ਸਰਕਾਰ ਬਣ ਜੇ ਜਿਹੜੇ ਹਿਸਾਬ ਨਾਲ ਸੋਡੇ ਐਮ ਐਲ ਏ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ ਰਾਮਪਰਾ ਫੂਲ ਚ ਕੰਮ ਕਰ ਰਹੇ ਆ ਰਾਮਪਰਾ ਫੂਲ ਭਗਤੇ ਭਾਈ ਕੇ ਚੇਅਰਮੈਨ ਨਹੀਂ ਲਾਣੀ ਗਈ ਆ ਪਿਛਲੇ ਦਿਨੀ ਚ ਉਹ ਚੇਅਰਮੈਨ ਹੀ ਉਹ ਬੰਦਿਆਂ ਨੂੰ ਦਿੱਤੀ ਗਈ ਆ ਜਿਨ੍ਹਾਂ ਨੇ ਆਪਣੇ ਪੋਲਿੰਗ ਬੂਥ ਨਹੀਂ ਲੱਗਣ ਦਿੱਤੇ ਸੀ ਉੱਥੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ ਕਿਸੇ ਨੂੰ ਨੁਣ ਪੁੱਛਿਆ ਐਮ ਐਲ ਏ ਨੇ ਗੁਰਮਤਿ ਮਾਨ ਜੀ ਜਾਂ ਕੇਜਰੀਵਾਲ ਸਾਹਿਬ ਜਾਂ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਚ ਜੇ ਤਾਂ ਸਾਡੇ ਨਾਲ ਸੰਪਰਕ ਕਰੋ ਅਸੀਂ ਛੋਡੇ ਐਮਐਲਿਆਂ ਦੇ ਜਿਹੜੇ ਇੱਤੇ ਹੋਏ ਕਾਪਲੇ ਆ ਉਹ ਤੁਹਾਨੂੰ ਮੈਂ ਦੱਸੂ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰ ਸਿੱਧੂ ਤੇ ਹੋਈ ਐਫਆਰ ਮਾਮਲੇ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਆ ਤਾਂ ਤੁਹਾਨੂੰ ਦੱਸ ਦਈਏ ਕਿ ਬਲਕਾਰ ਸਿੱਧੂ ਜੋ ਕਿ ਰਾਮਪੁਰਾ ਫੂਲ ਤੋਂ ਐਮਐਲਏ ਦੇ ਉਹਨਾਂ ਦੇ ਪੁਰਾਣੇ ਪੀਏ ਦੇ ਵੱਲੋਂ ਇੱਕ ਵੀਡੀਓ ਸਾਂਝੀ ਕਰਕੇ ਕਈ ਵੱਡੇ ਖੁਲਾਸੇ ਨੇ ਜੋ ਉਹਨਾਂ ਦੇ ਵੱਲੋਂ ਕੀਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਜਿਸ ਆਡੀਓ ਨੂੰ ਲੋਕ ਆਵਾਜ਼ ਟੀਵੀ ਦੇ ਅਦਾਰੇ ਦੇ ਵੱਲੋਂ ਜਨਤਕ ਕੀਤੀ ਗਈ ਆ ਉਸ ਵਿੱਚ ਆਵਾਜ਼ ਆ ਜੋ ਬਲਕਾਰ ਸਿੱਧੂ ਦੀ ਆ ਤਾਂ ਉਹ ਵੀਡੀਓ ਵੀ ਤੁਸੀਂ ਦੇਖੋ ਜੋ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੋਂ ਸਾਂਝੀ ਕੀਤੀ ਗਈ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਮੇਰਾ ਨਾਂ ਬਾਈ ਜੀ ਸਿਰਾ ਮੱਲੂ ਆਣਾ ਰਾਮਪਰਾ ਫੂਲ ਹਲਕਾ ਤੇ ਨਾਲ ਦੇ ਹਲਕੇ ਵਾਲੇ ਸਾਰੇ ਭਰਾ ਤਾਂ ਮੈਨੂੰ ਜਾਣਦੇ ਆ ਤੇ ਮੈਂ ਐਮਐਲਏ ਬਲਕਾਰ ਸਿੱਧੂ ਦੇ ਨਾਲ ਘਟੋ ਘਟ 2-3 ਸਾਲ ਕੰਮ ਕੀਤਾ ਤੇ ਆਮ ਆਦਮੀ ਪਾਰਟੀ ਨਾਲ ਮੈਂ ਅਗਸਤ 2014 ਤੋਂ ਜੁੜਿਆ ਹੋਇਆ ਤੇ 2022 ਦੀਆਂ ਚੋਣਾਂ ਸਾਰੀਆਂ ਅਸੀਂ ਪਿੰਡ-ਪਿੰਡ ਜਾ ਕੇ ਆਪ ਲੜੀਆਂ ਤੇ ਅੱਜ ਇੱਕ ਮੈਂ ਬਹੁਤ ਵੱਡਾ ਜਿਹੜਾ ਖੁਲਾਸਾ ਕਰਨ ਜਾ ਰਿਹਾ ਜਿਹੜੀਆਂ ਪਿਛਲੇ ਦਿਨੀ ਜੋ ਐਮਐਲਏ ਬਲਕਾਰ ਸਿੱਧੂ ਦੀ ਇੱਕ ਆਡੀਓ ਕਲਿੱਪ ਹੈ ਜਿਹੜੀ ਉਹ ਆਪਣਾ ਲੋਕ ਆਵਾਜ਼ ਚੈਨਲ ਤੇ ਵਾਇਰਲ ਹੋਈ ਆ ਉਹਦੇ ਸਬੰਧ ਵਿੱਚ ਮੈਂ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ ਉਹ ਇਹ ਹੈ ਕਿ ਅੱਜ ਦੇਖੋ ਕਈ ਦਿਨਾਂ ਤੋਂ ਜਿਹੜੀ ਇਹ ਆਡੀਓ ਹੈ ਉਹ ਚੱਲ ਰਹੀ ਆ ਐਮਐਲਏ ਦੇ ਹੁਣ ਜਿਹੜਾ ਮੌਜੂਦਾ ਨਿੱਜੀ ਸਹਾਇਕ ਆ ਉਹਨੇ ਆਪਣੇ ਰਾਜੂ ਜੇਠੀ ਅਤੇ ਇੱਕ ਸਾਡੇ ਪੱਤਰਕਾਰ ਵੀਰ ਮਨਿੰਦਰਜੀਤ ਸਿੱਧੂ ਤੇ ਜਿਹੜਾ ਪਰਚਾ ਦਰਜ ਕਰਾਇਆ ਵੀ ਸਾਡੀਆਂ ਜਿਹੜੀਆਂ ਭਾਵਨਾ ਠੇਸ ਹੋਈ ਹੈ ਵੀ ਐਮਐਲਏ ਦੀ ਇਹ ਜਿਹੜੀ ਆਵਾਜ਼ ਹੈ ਉਹ ਨਹੀਂ ਹੈ ਵੀ ਗਲਤ ਤੋੜ ਮਰੋੜ ਕੇ ਜਿਹੜੀ ਵੀਡੀਓ ਬਣਾਈ ਗਈ ਆ ਮੈਂ ਸਾਰੇ ਪੰਜਾਬ ਵਾਲਿਆਂ ਨੂੰ ਸਾਰੇ ਸਾਡੇ মিডিਆ ਵਾਲੇ ਭਰਾਵਾਂ ਨੂੰ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇਹ ਦੱਸਣਾ ਚਾਹਣਾ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਇਹ ਦੱਸਣਾ ਚਾਹਣਾ ਕਿ ਜਿਸ ਦਿਨ ਇਹ ਗੱਲਬਾਤ ਹੋਈ ਹੈ ਮੈਂ ਰੱਬ ਨੂੰ ਹਾਜ਼ਰ-ਨਾਜ਼ਰ ਜਾਣ ਕੇ ਕਹਿਣਾ ਮੈਂ ਉਸ ਦਿਨ ਗੱਡੀ ਦੇ ਵਿੱਚ ਮੌਜੂਦ ਸੀ ਮੈਂ ਜਿਉਂਦਾ ਜਾਗਦਾ ਇਸ ਗੱਲ ਦਾ ਗਵਾਹ ਕਿ ਐਮਐਲਏ ਸਾਹਿਬ ਵੇਸਕੇ ਦੀ ਜਿੱਥੇ ਮਰਜ਼ੀ ਆਪਣੇ ਟੈਸਟ ਕਰਵਾ ਲਓ ਆਵਾਜ਼ ਟੈਸਟ ਕਰਵਾ ਲਓ ਜਿਵੇਂ ਦੀ ਕੋਈ ਟੈਸਟਿੰਗ ਹੁੰਦੀ ਆ ਉਵੇਂ ਕਰਵਾ ਲਓ ਪਰ ਰਾਜੂ ਬਾਈ ਨੇ ਵੀ ਅੱਜ ਵੀਡੀਓ ਪਾਈ ਆ ਵੀ ਇਹ ਸੱਚ ਹੈ ਤੇ ਮੈਂ ਵੀ ਇਹ ਕਹਿਣਾ ਵੀ ਇਹ ਸੱਚ ਹੈ ਇਹ ਵੀਡੀਓ ਉਸ ਸਮੇਂ ਦੀ ਆ ਜਦੋਂ ਅ 21 2021 ਦੇ ਜੂਨ ਦੇ ਜੂਨ ਜੁਲਾਈ ਦੇ ਮਹੀਨੇ ਦੀ ਇਹ ਵੀਡੀਓ ਹੈ ਜਦੋਂ ਪਹਿਲੀ ਗਰੰਟੀ ਕੇਜਰੀਵਾਲ ਸਾਹਿਬ ਨੇ ਦਿੱਤੀ ਸੀ ਆਪਣੀ ਉਸ ਟਾਈਮ ਤੋਂ ਪਹਿਲਾਂ ਦੀ ਵੀਡੀਓ ਹੈ ਤੇ ਇਹ ਜੋ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਗਾਲਾਂ ਕੱਢ ਰਹੇ ਨੇ ਉਹ ਉਹ ਲੋਕਾਂ ਨੂੰ ਕੱਢ ਰਹੇ ਨੇ ਉਹ ਪੁਰਾਣੇ ਵਰਕਰਾਂ ਨੂੰ ਕੱਢ ਰਹੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ 14 ਵਾਲੇ ਸੀ 13 ਵਾਲੇ ਸੀ ਤੇ ਜਿਹੜੇ ਇੰਦਰਜੀਤ ਮਾਨ ਤੇ ਮਾਸਟਰ ਜਤਿੰਦਰ ਸਿੰਘ ਭੱਲੇ ਨਾਲ ਤੁਰੇ ਹੋਏ ਸੀ ਚਾਹੇ ਉਹ ਰਾਮਪਰੇ ਦੇ ਸੀ ਚਾਹੇ ਮਹਰਾਜ ਦੇ ਸੀ ਕਾਇ ਹੋ ਉਹ ਭਗਤੇ ਦੇ ਸੀ ਉਹਨਾਂ ਸਾਰਿਆਂ ਲਈ ਇਹ ਜਿਹੜੀ ਅ ਗਾਲਾਂ ਜਿਹੜੀਆਂ ਲੇਡੀਜ਼ ਦੇ ਜੋ ਬੋਲਿਆ ਤੁਸੀਂ ਸਾਰੇ ਪੰਜਾਬ ਨੇ ਸੁਣਿਆ ਉਹ ਕਹਿ ਰਹੇ ਸੀ ਮੈਨੂੰ ਕਿਉਂ ਮੂਰੇ ਹੋਣਾ ਪਿਆ ਮੈਂ ਕਿਉਂ ਚੁੱਪ ਰਿਹਾ ਪਹਿਲਾਂ ਮੈਨੂੰ ਐ ਸੀ ਵੀ ਚਲੋ ਛੱਡੋ ਆਪਾਂ ਇਹ ਚੱਲਦਾ ਹੀ ਰਹਿਣਾ ਵੀ ਸਿਆਸੀ ਤੌਰ ਤੇ ਹੁੰਦਾ ਆਪਾਂ ਕਿਸੇ ਤੇ ਕਿਉਂ ਨਿੱਜੀ ਕਰਨਾ ਬਾਈ ਜੀ ਇਹਨਾਂ ਨੇ ਨਿੱਜੀ ਜਿਹੜਾ ਸਾਡੇ ਤੇ ਕੱਲ ਕੀਤਾ ਮੇਰੀ ਜਿਹੜੀ ਗੱਡੀ ਸੀ ਉਹ ਸਾਈਡ ਤੇ ਖੜੀ ਉਹ ਜਿਹੜੀ ਜ਼ਬਤ ਕਰਾਤੀ ਉਹਦੇ ਵਿੱਚ ਮੇਰੇ ਚਾਚੇ ਦੇ ਮੁੰਡੇ ਨੇ ਦੱਸਿਆ ਕਿ ਉਹਦੇ ਵਿੱਚ ਪੈਸੇ ਵੀ ਸੀ ਉਹ ਪੈਸੇ ਵੀ ਸਾਡੇ ਵਿੱਚ ਜਿਹੜੇ ਚਲੇ ਗਏ ਚਲੋ ਕੋਈ ਗੱਲ ਨਹੀਂ ਉਹ ਜੋ ਹੁੰਦਾ ਦੇਖੀ ਜਾਉ ਕੀ ਬਣਦਾ ਪਰ ਪਰ ਜਿਹੜਾ ਇਹ ਸੱਚ ਸੀ ਉਹ ਸਾਹਮਣੇ ਆਉਣਾ ਚਾਹੀਦਾ ਮੈਂ ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਵੀ ਇੱਥੇ ਅਸੀਂ ਜਾ ਕੇ ਮੈਂ ਉੱਥੇ ਸੌਂ ਖਾਣ ਨੂੰ ਤਿਆਰਾਂ ਵੀ ਇਹ ਵੀਡੀਓ ਇਹ ਆਵਾਜ਼ ਕਿਉਂਕਿ ਉਸ ਦਿਨ ਮੈਨੂੰ ਇਹ ਨਹੀਂ ਪਤਾ ਸੀ ਮੂਰੇ ਕੀਦਣਾ ਗੱਲ ਹੋ ਰਹੀ ਆ ਹੁਣ ਚਲੋ ਕਲੀਅਰ ਹੋ ਗਿਆ ਵੀ ਰਾਜੂ ਜੇਠੀ ਨਾਲ ਗੱਲ ਹੋਈ ਸੀ ਪਰ ਉਸ ਦਿਨ ਗੱਡੀ 'ਚ ਅਸੀਂ ਤਿੰਨ ਜਾਣੇ ਮੌਜੂਦ ਸੀ ਮੈਂ ਉਸ ਦਿਨ ਨਾਲ ਬੈਠਾ ਸੀ ਪਿਛਲੀ ਸੀਟ 'ਤੇ ਇਹ ਗੱਲ ਬਾਈ ਵੀਡੀਓ ਜਿਹੜੇ ਵਿੱਚ ਆਵਾਜ਼ ਆ ਉਹ ਬਲਕਾਰ Sidhu ਦੇ ਆ ਇਹ ਗੱਲ ਬਿਲਕੁਲ ਸੱਚ ਹੈ ਤੇ ਇਸ ਤੋਂ ਇਲਾਵਾ ਹੁਣ ਕੁਝ ਭਰਾ ਸਾਡੇ ਪੋਸਟਾਂ ਪਾ ਰਿਹਾ ਵੀ ਪੱਤਰਕਾਰੀ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਆ ਪੱਤਰਕਾਰੀ ਵਧੀਆ ਤਰੀਕੇ ਨਾਲ ਰਾਤਨਦੀਪ ਧਾਲੀਆਲ ਨੇ ਕੀਤੀ ਉਹਨੇ ਮਹਰਾਜ ਦੇ ਵਿੱਚ ਸੜਕਾਂ ਦਾ ਮੁੱਦਾ ਚੱਕਿਆ ਅੱਜ ਜਾ ਕੇ ਦੇਖੋ ਬੇਸ਼ੱਕ ਫਿਰਨੀ ਉੱਤੇ ਬੱਟੇ ਪੈ ਗਏ ਪਰ ਪਿੰਡ ਆ ਜਿਹੜਾ ਉਹ ਬੱਠਲ ਵਾਂਗੂ ਵਿਚਾਲੋਂ ਨੀਵਾ ਹੋ ਗਿਆ ਤੇ ਕਿਸੇ ਪਾਸੇ ਪਾਣੀ ਨਹੀਂ ਨਿਕਲ ਰਿਹਾ ਤੇ ਅੱਜ ਉਹ ਦੇਖ ਸਕਦੇ ਹੋ ਤੁਸੀਂ ਮਹਰਾਜ ਪਿੰਡ 'ਚ ਜਾ ਕੇ ਤੇ ਜੇ ਅਸੀਂ ਵੀਡੀਓ ਪਾਉਣਿਆ ਸਾਨੂੰ ਅਫਸਰ ਕਹਿੰਦੇ ਵੀ ਛੋਡੇ ਐਂ ਗੱਡੀ ਜ਼ਬਤ ਕਰਾਂਗੇ ਨਹੀਂ ਛੋਡੇ ਤੇ ਪਰਚੇ ਦੇਵਾਂਗੇ ਛੋਡੇ ਤੇ ਜਿਹੜੀ ਕਾਰਵਾਈ ਕਰਾਂਗੇ ਨਹੀਂ ਤੁਸੀਂ ਵੀਡੀਓ ਪਾਉਣੋਂ ਹਟਜੋ ਭਰਾਵੋ ਅਸੀਂ ਹਲਕੇ ਦੇ ਨਾਲ ਪਹਿਲਾਂ ਵੀ ਖੜੇ ਸੀ 14 ਤੋਂ ਖੜੇ ਆ ਪਹਿਲਾਂ ਤੋਂ ਵੀ ਖੜੇ ਆ 2012 ਚ ਵੀ ਚੋਣ ਲੜੀ ਪੀਪੀ ਪਾਰਟੀ ਵੇਲੇ ਉਦੋਂ ਦੇ ਅਸੀਂ ਖੜੇ ਆ ਸੀਐਮ ਸਾਹਿਬ ਨਾਲ ਉਦੋਂ ਦੇ ਖੜੇ ਸੀ ਪਰ ਹੁਣ ਜਿਹੜਾ ਸਾਡੇ ਤੇ ਨਜਾਇਜ਼ ਪਰਚੇ ਹਲਕਾ ਰਾਮਪਰਾ ਫੂਲ ਚ ਹੋਣ ਲੱਗ ਗਏ ਇੱਕ ਮੈਂ ਗੱਲ ਹੋਰ ਦੱਸ ਦੇਣੀ ਚਾਹਣਾ ਸਾਡੇ ਆਮਨੋ ਰੋੜਾ ਜੀ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੁਸੀਂ ਧਿਆਨ ਨਾਲ ਸੁਣੋ ਕੇਜਰੀਵਾਲ ਸਾਹਿਬ ਤੁਸੀਂ ਕਹਨੇ ਹੋ ਕਿ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਂ ਹੀ ਇਹ ਜੇ ਕੰਮ ਕਰਾਂਗੇ ਕਿ ਸਾਡੀ ਮੁੜ ਤੋਂ ਦਿੱਲੀ ਸਰਕਾਰ ਬਣ ਜੇ ਜਿਹੜੇ ਹਸਾਬ ਨਾਲ ਸੋਡੇ ਐਮ ਐਲ ਏ ਪੰਜਾਬ ਦੇ ਵਿੱਚ ਕੰਮ ਕਰ ਰਹੇ ਆ ਰਾਮਪਰਾ ਫੂਲ ਚ ਕੰਮ ਕਰ ਰਹੇ ਆ ਰਾਮਪਰਾ ਫੂਲ ਭਗਤੇ ਭਾਈ ਕੇ ਚੇਅਰਮੈਨ ਨਹੀਂ ਲਾਣੀ ਗਈ ਆ ਪਿਛਲੇ ਦਿਨੀ ਚ ਉਹ ਚੇਅਰਮੈਨ ਹੀ ਉਹ ਬੰਦਿਆਂ ਨੂੰ ਦਿੱਤੀ ਗਈ ਆ ਜਿਨ੍ਹਾਂ ਨੇ ਆਪਣੇ ਪੋਲਿੰਗ ਬੂਥ ਨਹੀਂ ਲੱਗਣ ਦਿੱਤੇ ਸੀ ਉੱਥੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ ਕਿਸੇ ਨੂੰ ਪੁੱਛਿਆ ਐਮਐਲਏ ਨੇ ਕਿਸੇ ਨੂੰ ਵੀ ਬੇਸ਼ੱਕ ਕੁਝ ਕੋ ਇਹਨਾਂ ਦੇ ਜਿਹੜੇ ਨਾਰੰਦ ਆ ਉਹ ਕਹਿਣਗੇ ਸਾਨੂੰ ਪੁੱਛਿਆ ਪਰ ਨਹੀਂ ਪੁੱਛਿਆ ਤੋ ਇਹ ਪਤਾ ਕਰ ਲਿਓ ਪਰ ਹੋਰ ਵੀ ਅਸੀਂ ਵੱਡੇ ਖਲਾਸੇ ਕਰ ਸਕਦੇ ਹਾਂ ਕਈ ਮੇਰੇ ਭਰਾ ਕਹਿਣਗੇ ਵੀ ਤੂੰ ਪਹਿਲਾਂ ਕਿਉਂ ਨਹੀਂ ਬੋਲਿਆ ਭਰਾਵੋ ਐਮਐਲਏ ਬਲਕਾਰ ਸਿੱਧੂ ਦੀ ਜਿਹੜੀ ਮੈਸੇਜ ਆਉਦੀ ਜਿਹੜੀ ਘਰ ਵਾਲੀ ਆ ਉਹਨੂੰ ਅਸੀਂ ਭੈਣ ਬਣਾਇਆ ਸੀ ਉਹਨੇ ਮੈਨੂੰ ਭਰਾ ਬਣਾਇਆ ਸੀ ਤੇ ਮੇਰੇ ਹੱਥ ਤੇ ਉਹਨੇ ਰਖੜੀ ਬੰਨੀ ਸੀ ਉਹ ਰਕੜੀ ਦੀ ਲਾਜ ਰੱਖਣ ਲਈ ਮੈਂ ਐਮਐਲਏ ਤੇ ਅੱਜ ਤੱਕ ਕੋਈ ਨਿੱਜੀ ਟਿੱਕਾ ਟਪਣੀ ਨਹੀਂ ਕੀਤੀ ਪਰ ਅੱਜ ਉਹਨੇ ਮੈਨੂੰ ਮਜਬੂਰ ਕਰਤਾ ਜਦੋਂ ਕੱਲ ਸਾਡੇ ਪਾਸੇ ਖੜੀ ਗੱਡੀ ਦਾ ਚਲਾਨ ਕਰਕੇ ਗੱਡੀ ਲੈ ਕੇ ਬੌਂਡ ਕਰਵਾਤੀ ਕੋਈ ਗੱਲ ਨਹੀਂ ਗੱਡੀ ਬੌਂਡ ਹੋ ਗਈ ਤਾਂ ਪਰ ਅੱਜ ਮੈਨੂੰ ਬੋਲਣ ਲਈ ਮਜਬੂਰ ਕਰਤਾ ਮੈਂ ਆਪਦੀ ਭੈਣ ਤੋਂ ਵੀ ਮਾਫੀ ਮੰਗਦਾ ਕਿ ਅੱਜ ਭੈਣੇ ਮੈਨੂੰ ਸੱਚ ਬੋਲਣ ਦੇ ਖਲਾਸੇ ਤਾਂ ਮੈਂ ਹੋਰ ਵੀ ਬੜੇ ਕਰ ਸਕਦਾ ਹੋਰ ਵੀ ਬਹੁਤ ਕੁਝ ਸਾਡੇ ਕੋਲੇ ਪਿਆ ਮੇਰੇ ਕੋਲੇ ਵਪਾਰ ਮੇਰੀ ਹਜੇ ਵੀ ਜ਼ਮੀਰ ਨਹੀਂ ਮੰਨਦੀ ਮੈਂ ਹਜੇ ਵੀ ਚਾਹਣਾ ਵੀ ਕੋਈ ਗੱਲ ਨਹੀਂ ਪੰਜਾਬ ਦੇ ਜੇ ਆਮ ਨਰੋੜਾ ਜੀ ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਹਿਬ ਜਾਂ ਦਿੱਲੀ ਵਾਲੇ ਹੋਰ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਚ ਜੇ ਤਾਂ ਸਾਡੇ ਨਾਲ ਸੰਪਰਕ ਕਰੋ ਅਸੀਂ ਸੋਡੇ ਐਮ ਐਲ ਆ ਦੇ ਜਿਹੜੇ ਕੀਤੇ ਹੋਏ ਕਪਲੇ ਆ ਉਹ ਤੁਹਾਨੂੰ ਮੈਂ ਦੱਸੂਗਾ ਕਰੋ ਸਾਡੇ ਨਾਲ ਸੰਪਰਕ ਜੇ ਤੁਸੀਂ ਚਾਹੁੰਦੇ ਹੋ ਅਸੀਂ ਕਿਸੇ ਸੋਸ਼ਲ ਮੀਡੀਆ ਤੇ ਉਹ ਨਹੀਂ ਪਾਉਂਦੇ ਕਿਸੇ ਹੋਰ ਪੇਜ ਤੇ ਨਹੀਂ ਪਾਉਂਦੇ ਪਰ ਹਾਂ ਜੇ ਪਾਰਟੀ ਸਾਡੇ ਤੱਕ ਸੰਪਰਕ ਕਰੋ ਜਿੱਥੇ ਕਿਤੇ ਸਾਨੂੰ ਪਾਰਟੀ ਕਹੂਗੀ ਅਸੀਂ ਉੱਥੇ ਆਉਣ ਨੂੰ ਤਿਆਰ ਆ ਬੂਟੇ ਜਲਾਲ ਆਲਾ ਬੂਟਾ ਜਲਾਲ ਆਲਾ ਕੇਜਰੀਵਾਲ ਸਾਹਿਬ ਸੋਡੇ ਸੰਦੀਪ ਪਾਟਕ ਨੂੰ ਪੁੱਛੋ ਬੂਟਾ ਜਲਾਲ ਕੌਣ ਆ ਉਹ ਤੇ ਪਰਚਾ ਹੋਇਆ ਬੂਟੇ ਜਲਾਲ ਤੇ ਜਿਹੜੇ ਨੇ ਇੰਨੀ ਮਿਹਨਤ ਕੀਤੀ ਪਾਰਟੀ ਲਈ ਐਮਐਲਏ ਦੀ ਚੋਣ ਚ 10 ਲੱਖ ਰੁਪਇਆ ਵੀ ਲਾਇਆ 10-12 ਲੱਖ ਉਹ ਤੇ ਵੀ ਪਰਚਾ ਹੋਇਆ ਤੇ ਅੱਜ ਰਾਜੂ 제ਠੀ ਜਿਹੜਾ ਕਿ 2022 ਦੇ ਵਿੱਚ ਬਲਾਕ ਪ੍ਰਧਾਨ ਸੀ ਆਮ ਆਦਮੀ ਪਾਰਟੀ ਦਾ ਉਹ ਤੇ ਪਰਚਾ ਹੋਇਆ ਸਾਡੇ ਪ੍ਰਮਨਿੰਦਰਜੀਤ ਸਿੱਧੂ ਜੋ ਠੀਕ ਆ ਸੋਡੇ ਕਈ ਐਮਐਲਏ ਦੇ ਉਹਦੇ ਨਾਲ ਮਤਭੇਦ ਹੋਣਗੇ ਪਰ ਆਮ ਆਦਮੀ ਪਾਰਟੀ ਦੀ ਜਦੋਂ 14 ਵੇਲੇ ਚੋਣ ਸੀ ਜਾਂ ਉਦੋਂ ਪਹਿਲਾਂ ਸੀ ਉਦੋਂ ਇਹੀ ਮਨਿੰਦਰ ਜੀ ਤਾਂ ਆਪਣੇ ਨਾਂ ਖੜਦਾ ਰਿਹਾ ਸੋ ਮੈਂ ਤਾਂ ਇਹ ਹੀ ਬੇਨਤੀ ਕਰਦਾ ਕਿ ਦੇਖੋ ਹੋਰ ਬੜੇ ਮੁੱਦੇ ਨੇ ਉਹਨਾਂ ਤੇ ਵੀ ਆਪਾਂ ਬੋਲ ਸਕਦੇ ਆ ਪਰ ਇਹੀ ਬੇਨਤੀ ਆ ਕਿ ਉਹ ਵੀਡੀਓ ਆ ਜਿਹੜੀ ਬਿਲਕੁਲ ਸੱਚ ਹੈ ਇਹਦੇ ਵਿੱਚ ਕੋਈ ਝੂਠ ਨਹੀਂ ਜਿੱਥੇ ਕਹਿਣ ਉਹਦੇ ਟੈਸਟ ਕਰਾ ਲੈਣ ਜਿੱਥੇ ਕਹਿਣ ਉਹਦਾ ਜੋ ਵੀ ਹੈ ਅਸੀਂ ਵੀ ਸੌਂ ਖਾਣ ਨੂੰ ਤਿਆਰਾਂ ਜਿੱਥੇ ਕਹਿਣ ਉੱਥੇ ਜਾਣ ਨੂੰ ਤਿਆਰਾਂ ਇੱਕ ਬੇਨਤੀ ਹੋਰ ਕਰਦਾ ਕਿ ਦੇਖੋ ਅਸੀਂ ਖਲਾਸੇ ਵੱਡੇ ਕਰਿਆ ਸਰਕਾਰਾਂ ਨਾਲ ਮੱਥਾ ਲਾਇਆ ਐਮਐਲਏ ਨਾਲ ਸਿੱਧਾ ਮੱਥਾ ਲਾਇਆ ਜਿਸ ਤਰੀਕੇ ਨਾਲ ਕੱਲੋਂ ਕੋਲ ਦੀ ਲੰਘ ਕੇ ਉਹਨੇ ਮੇਰੀ ਗੱਡੀ ਜਿਹੜੀ ਚਕਾਈ ਆਉਣ ਵਾਲੇ ਦਿਨਾਂ ਚ